ਗਿਆ ਕਿ ਅਮਨਦੀਪ ਕੌਰ ਦੇ ਪੇਟ ਦੇ ਵਿੱਚ ਇੱਕਦਮ ਦਰਦ ਛਿੜ ਗਿਆ, ਜਿਸ ਕਰਕੇ ਉਸ ਨੂੰ ਰਾਤ ਹੀ ਐਡਮਿਟ ਕਰ ਲਿਆ ਗਿਆ। ਫਿਰ ਦੁਪਹਿਰ ਨੂੰ ਉਸ ਦੀ ਸਿਹਤ ਜ਼ਿਆਦਾ ਵਿਗੜ ਜਾਣ ਕਰਕੇ ਪੰਜਾਬ ਪੁਲਿਸ ਦੀ ਬਰਖਾਸਤ ਮਹਿਲਾ ਕਾਂਸਟੇਬਲ ਅਮਨਦੀਪ ਕੌਰ ਨੂੰ ਬਠਿੰਡਾ ਦੇ ਏਮਜ਼ ਹਸਪੀਟਲ ਰੈਫਰ ਕਰ ਦਿੱਤਾ ਗਿਆ। ਹੁਣ ਅਮਨਦੀਪ ਕੌਰ ਬਠਿੰਡਾ ਦੇ ਏਮਜ਼ ਦੇ ਵਿੱਚ ਭਰਤੀ ਹੈ। ਉਸ ਦੀ ਸਿਹਤ ਇੱਕਦਮ
ਅਸਲਾਮ ਵਾਲੇਕੁਮ ਜੀ ਵੀਰੋ, ਕੀ ਹਾਲ ਚਾਲ ਹੈ? ਉਮੀਦ ਕਰਨਾ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। ਰੱਬ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ। ਬਠਿੰਡਾ ਦੇ ਅੰਦਰ ਹਸਪੀਟਲ ਦੇ ਅੰਦਰ ਐਡਮਿਟ ਪੰਜਾਬ ਪੁਲਿਸ ਦੀ ਬਰਖਾਸਤ ਮਹਿਲਾ ਕਾਂਸਟੇਬਲ ਅਮਨਦੀਪ ਕੌਰ, ਬਠਿੰਡਾ ਦੇ ਅੰਦਰ ਉਹਦੀ ਤਬੀਅਤ ਖਰਾਬ ਹੁੰਦੀ ਹੈ, ਸਿਵਲ ਹਸਪੀਟਲ ਦੇ ਅੰਦਰ ਐਡਮਿਟ ਕੀਤਾ ਜਾਂਦਾ ਹੈ ਤੇ ਉਸ ਤੋਂ ਬਾਅਦ ਗੱਲ ਇਹ ਕੀਤੀ ਜਾਂਦੀ ਕਿ ਉਹਦੇ ਪੇਟ ਦੇ ਅੰਦਰ ਦਰਦ ਹੋਈ ਹੈ ਤੇ ਜਦੋਂ ਦਰਦ ਜ਼ਿਆਦਾ ਉਹਦੀ ਹੋਈ ਤਾਂ ਉਹਨੂੰ ਰੈਫਰ ਕੀਤਾ ਗਿਆ ਏਮਸ ਹਸਪੀਟਲ ਦੇ ਅੰਦਰ। ਅਮਨਦੀਪ ਕੌਰ ਦੇ ਹਵਾਲੇ ਦੇ ਨਾਲ ਕੀ ਨਵੀਂ ਅਪਡੇਟ ਨੇ, ਇਸ ਮੁਤਲਕ ਅੱਜ ਦੀ ਵੀਡੀਓ ਵੀਡੀਓ ਵੱਲ ਵਧਦੇ ਹਾਂ। ਵੀਡੀਓ ਵੱਲ ਵਧਣ ਤੋਂ ਪਹਿਲੇ ਤਮਾਮ ਦੋਸਤਾਂ ਅੱਗੇ ਗੁਜ਼ਾਰਿਸ਼ ਹੈ, ਅਗਰ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ, ਨਾਲ ਬਣੇ ਬੈਲ ਆਈਕਨ ਨੂੰ ਵੀ ਦਬਾਓ ਤਾਂ ਕਿ ਆਉਣ ਵਾਲੀਆਂ ਜਿੰਨੀਆਂ ਵੀ ਵੀਡੀਓਜ਼ ਨੇ ਤੁਹਾਡੇ ਤੱਕ ਪਹੁੰਚ ਸਕਣ। ਚਲੋ ਵੀਡੀਓ ਸਟਾਰਟ ਕਰਨੇ ਆ।
ਪੰਜਾਬ ਪੁਲਿਸ ਦੀ ਬਰਖਾਸਤ ਮਹਿਲਾ ਕਾਂਸਟੇਬਲ ਅਮਨਦੀਪ ਕੌਰ, ਜੋ ਬਠਿੰਡਾ ਜੇਲ੍ਹ ਦੇ ਵਿੱਚ ਬੰਦ ਸੀ ਅਤੇ ਬੀਤੇ ਦਿਨ ਉਸ ਦੀ ਜੇਲ੍ਹ ਦੇ ਅੰਦਰ ਅੱਧੀ ਰਾਤ ਨੂੰ ਸਿਹਤ ਵਿਗੜ ਜਾਂਦੀ ਹੈ ਤੇ ਫਿਰ ਅੱਧੀ ਰਾਤ ਨੂੰ ਹੀ ਸਿਵਲ ਹਸਪੀਟਲ 'ਚ ਦਾਖਲ ਕਰਵਾ ਦਿੱਤਾ ਜਾਂਦਾ ਹੈ। ਅੱਧੀ ਰਾਤ ਨੂੰ ਪੁਲਿਸ ਉਸ ਨੂੰ ਹਸਪੀਟਲ ਲੈ ਕੇ ਪਹੁੰਚਦੀ ਹੈ। ਡਾਕਟਰਾਂ ਨੂੰ ਦੱਸਿਆ ਗਿਆ ਕਿ ਅਮਨਦੀਪ ਕੌਰ ਦੇ ਪੇਟ ਦੇ ਵਿੱਚ ਇੱਕਦਮ ਦਰਦ ਛਿੜ ਗਿਆ, ਜਿਸ ਕਰਕੇ ਉਸ ਨੂੰ ਰਾਤ ਹੀ ਐਡਮਿਟ ਕਰ ਲਿਆ ਗਿਆ। ਫਿਰ ਦੁਪਹਿਰ ਨੂੰ ਉਸ ਦੀ ਸਿਹਤ ਜ਼ਿਆਦਾ ਵਿਗੜ ਜਾਣ ਕਰਕੇ ਪੰਜਾਬ ਪੁਲਿਸ ਦੀ ਬਰਖਾਸਤ ਮਹਿਲਾ ਕਾਂਸਟੇਬਲ ਅਮਨਦੀਪ ਕੌਰ ਨੂੰ ਬਠਿੰਡਾ ਦੇ ਏਮਜ਼ ਹਸਪੀਟਲ ਰੈਫਰ ਕਰ ਦਿੱਤਾ ਗਿਆ। ਹੁਣ ਅਮਨਦੀਪ ਕੌਰ ਬਠਿੰਡਾ ਦੇ ਏਮਜ਼ ਦੇ ਵਿੱਚ ਭਰਤੀ ਹੈ। ਉਸ ਦੀ ਸਿਹਤ ਇੱਕਦਮ ਜ਼ਿਆਦਾ ਵਿਗੜ ਗਈ, ਇਸ ਬਾਰੇ ਸਾਰੇ ਹੈਰਾਨ ਰਹਿ ਗਏ। ਬਠਿੰਡਾ ਏਮਜ਼ ਦੇ ਡਾਕਟਰ ਵੀ ਚੱਕਰਾਂ 'ਚ ਪੈ ਗਏ ਕਿ ਮਾਮੂਲੀ ਪੇਟ ਦਰਦ ਤੋਂ ਬਾਅਦ ਉਸ ਨੂੰ ਸਿੱਧਾ ਏਮਜ਼ ਕਿਉਂ ਰੈਫਰ ਕਰ ਦਿੱਤਾ ਗਿਆ। ਪੁਲਿਸ ਵਾਲੇ ਵੀ ਹੈਰਾਨ ਰਹਿ ਗਏ ਕਿ ਆਖਰ ਚੱਲ ਕੀ ਰਿਹਾ। ਹੁਣ ਅਮਨਦੀਪ ਕੌਰ ਦਾ ਏਮਜ਼ ਦੇ ਵਿੱਚ ਇਲਾਜ ਚੱਲ ਰਿਹਾ। ਆਖਰ ਪੰਜਾਬ ਪੁਲਿਸ ਮਹਿਲਾ ਕਾਂਸਟੇਬਲ ਅਮਨਦੀਪ ਕੌਰ ਤੇ ਇੰਨੀ ਮਿਹਰਬਾਨ ਕਿਉਂ ਹੋਈ ਪਈ ਹੈ? ਤੇ ਹੁਣ ਇਸੇ ਹੀ ਚੱਕਰ ਦੇ ਵਿੱਚ ਵਿਜੀਲੈਂਸ ਵੀ ਪੈ ਗਈ ਹੈ। ਲੱਗਦਾ ਹੈ ਕਿ ਵਿਜੀਲੈਂਸ ਬਿਊਰੋ ਵੀ ਹੁਣ ਮਿਹਰਬਾਨ ਹੁੰਦੀ ਜਾ ਰਹੀ ਹੈ। ਇੱਕ ਮੁਲਜ਼ਮ ਜਿਸ ਨੂੰ ਮਹਿਜ਼ ਪੇਟ ਦਰਦ ਦੀ ਸ਼ਿਕਾਇਤ ਹੋਵੇ ਤੇ ਉਸ ਨੂੰ ਸਿੱਧਾ ਏਮਜ਼ ਪਹੁੰਚਾ ਦਿੱਤਾ ਗਿਆ ਹੋਵੇ। ਹੁਣ ਅਮਨਦੀਪ ਕੌਰ ਏਮਜ਼ ਦੇ ਵਿੱਚ ਏਸੀ ਵਾਲੇ ਕਮਰੇ 'ਚ ਆਪਣਾ ਇਲਾਜ ਕਰਵਾ ਰਹੀ ਹੈ। ਤੁਸੀਂ ਸਮਝੋ ਕਿ ਜੇਕਰ ਅਮਨਦੀਪ ਕੌਰ ਦੀ ਥਾਂ ਤੇ ਕੋਈ ਹੋਰ ਕੈਦੀ ਹੁੰਦਾ, ਉਸ ਦੇ ਵੀ ਪੇਟ ਦਰਦ ਹੁੰਦਾ, ਤਾਂ ਕੀ ਪੁਲਿਸ ਉਸ ਨੂੰ ਏਮਜ਼ ਦੇ ਵਿੱਚ ਭਰਤੀ ਕਰਵਾਉਂਦੀ? ਨਹੀਂ, ਉਸ ਨੂੰ ਸਿਰਫ ਸਰਕਾਰੀ ਹਸਪੀਟਲ ਤੱਕ ਹੀ ਕਾਫੀ ਹੋਣਾ ਸੀ। ਹੁਣ ਅਮਨਦੀਪ ਕੌਰ ਕਿੰਨੇ ਦਿਨ ਏਮਜ਼ ਦੇ ਵਿੱਚ ਏਸੀ ਵਾਲੇ ਕਮਰਿਆਂ 'ਚ ਆਪਣਾ ਇਲਾਜ ਕਰਾਏਗੀ, ਇਸ ਬਾਰੇ ਕੋਈ ਨਹੀਂ ਪਤਾ। ਵਿਜੀਲੈਂਸ ਨੇ ਅਮਨਦੀਪ ਕੌਰ ਦਾ ਤਿੰਨ ਦਿਨ ਦਾ ਰਿਮਾਂਡ ਹਾਸਲ ਕੀਤਾ ਸੀ। ਰਿਮਾਂਡ ਦੇ ਦੌਰਾਨ ਮੁਲਜ਼ਮ ਤੋਂ ਸਵਾਲ ਜਵਾਬ ਕੀਤੇ ਜਾਂਦੇ ਨੇ, ਪਰ ਹੁਣ ਅਮਨਦੀਪ ਕੌਰ ਤੋਂ ਕੋਈ ਵੀ ਸਵਾਲ ਨਹੀਂ ਕੀਤੇ ਜਾਣਗੇ, ਕਿਉਂਕਿ ਵਿਜੀਲੈਂਸ ਬਿਊਰੋ ਨੇ ਬੀਤੇ ਦਿਨ ਹੀ ਅਦਾਲਤ ਦੇ ਵਿੱਚ ਜਾ ਕੇ ਰਿਮਾਂਡ ਖਤਮ ਕਰਨ ਦੀ ਮੰਗ ਰੱਖੀ, ਜਿਸ ਤੋਂ ਬਾਅਦ ਅਦਾਲਤ ਨੇ ਅਮਨਦੀਪ ਕੌਰ ਦਾ ਰਿਮਾਂਡ ਕੈਂਸਲ ਕਰਕੇ ਉਸ ਨੂੰ ਜੁਡੀਸ਼ੀਅਲ ਕਸਟਡੀ ਭੇਜ ਦਿੱਤਾ। ਯਾਨੀ ਜੇਕਰ ਹੁਣ ਅਮਨਦੀਪ ਕੌਰ ਵਾਪਸ ਜੇਲ੍ਹ ਦੇ ਵਿੱਚ ਵੀ ਆ ਜਾਂਦੀ ਹੈ ਤਾਂ ਵਿਜੀਲੈਂਸ ਉਸ ਤੋਂ ਕੇਸ ਸੰਬੰਧੀ ਜਾਇਦਾਦ ਕਿਵੇਂ ਬਣਾਈ ਹੈ, ਇਸ ਬਾਰੇ ਕੋਈ ਵੀ ਸਵਾਲ ਜਵਾਬ ਨਹੀਂ ਕਰ ਸਕਦੀ। ਪੁੱਛਗਿੱਛ ਦੇ ਲਈ ਵਿਜੀਲੈਂਸ ਨੂੰ ਅਮਨਦੀਪ ਕੌਰ ਦਾ ਫਿਰ ਤੋਂ ਰਿਮਾਂਡ ਹਾਸਲ ਕਰਨਾ ਪਏਗਾ।
ਜੇਕਰ ਹੁਣ ਪੇਸ਼ ਕੀਤਾ ਜਾਂਦਾ ਹੈ ਤਾਂ ਅਦਾਲਤ ਸ਼ਾਇਦ ਵਿਜੀਲੈਂਸ ਨੂੰ ਰਿਮਾਂਡ ਹੀ ਨਾ ਦੇਵੇ। ਜੇਕਰ ਦਿੱਤਾ ਵੀ ਤਾਂ ਸ਼ਾਇਦ ਇੱਕ ਦਿਨ ਦਾ ਹੀ ਦਿੱਤਾ ਜਾਏਗਾ ਤੇ ਇੱਕ ਦਿਨ ਦੇ ਵਿੱਚ ਵਿਜੀਲੈਂਸ ਕੀ ਸਵਾਲ ਕਰੇਗੀ? ਇੱਕ ਦਿਨ ਤਾਂ ਮਹਿਜ਼ ਚਾਹ ਪਾਣੀ ਪਿਆਉਂਦੇ ਹੀ ਨਿਕਲ ਜਾਏਗਾ। ਅਮਨਦੀਪ ਕੌਰ ਨੂੰ ਪਹਿਲਾਂ ਬਠਿੰਡਾ ਪੁਲਿਸ ਨੇ ਗ੍ਰਿਫਤਾਰ ਕੀਤਾ ਸੀ ਤੇ ਫਿਰ ਅਮਨਦੀਪ ਕੌਰ ਜ਼ਮਾਨਤ ਲੈ ਕੇ ਮਹੀਨੇ ਬਾਅਦ ਹੀ ਜੇਲ੍ਹ ਤੋਂ ਬਾਹਰ ਆ ਜਾਂਦੀ ਹੈ। ਸਿਹਤ ਵਿਗੜਨਾ ਕੋਈ ਬਹਾਨਾ ਹੈ ਜਾਂ ਸੱਚੀ ਹੈ, ਇਹ ਰਾਜ ਹੈ। ਸੋਸ਼ਲ ਮੀਡੀਆ ਤੇ ਇੰਸਟਾ ਕੁਈਨ ਵਜੋਂ ਪ੍ਰਸਿੱਧ ਹੋਈ ਬਰਖਾਸਤ ਮਹਿਲਾ ਕਾਂਸਟੇਬਲ ਅਮਨਦੀਪ ਕੌਰ ਨੂੰ ਦੋ ਦਿਨ ਪਹਿਲਾਂ ਵਿਜੀਲੈਂਸ ਬਿਊਰੋ ਨੇ ਆਮਦਨ ਤੋਂ ਵੱਧ ਜਾਇਦਾਦ ਬਣਾਉਣ ਦੇ ਮਾਮਲੇ 'ਚ ਮੁਕਤਸਰ ਜ਼ਿਲ੍ਹੇ ਦੇ ਪਿੰਡ ਬਾਦਲ ਤੋਂ ਗਾਇਕਾ ਅਫਸਾਨਾ ਖਾਨ ਦੇ ਪੁਰਾਣੇ ਘਰ ਤੋਂ ਗ੍ਰਿਫਤਾਰ ਕੀਤਾ। ਗ੍ਰਿਫਤਾਰੀ ਦੇ ਸਮੇਂ ਅਫਸਾਨਾ ਖਾਨ ਦੀ ਵੱਡੀ ਭੈਣ ਰਫਤਾਰ ਖਾਨ ਘਰ 'ਚ ਮੌਜੂਦ ਹੁੰਦੀ ਹੈ। ਵਿਜੀਲੈਂਸ ਬਿਊਰੋ ਦੇ ਸੂਤਰਾਂ ਨੇ ਦੱਸਿਆ ਕਿ ਜਾਂਚ ਦੇ ਦੌਰਾਨ ਉਹਨਾਂ ਨੇ ਪਾਇਆ ਕਿ ਅਮਨਦੀਪ ਕੌਰ ਨੇ ਦੋ ਹਜ਼ਾਰ ਅਠਾਰਾਂ ਤੋਂ ਲੈ ਕੇ ਦੋ ਹਜ਼ਾਰ ਪੱਚੀ ਦੇ ਵਿਚਕਾਰ ਆਪਣੀ ਆਮਦਨ ਦੇ ਜਾਣੇ ਪਛਾਣੇ ਸਰੋਤਾਂ ਤੋਂ ਲਗਭਗ ਇਕੱਤੀ ਲੱਖ ਰੁਪਏ ਵੱਧ ਦੀ ਜਾਇਦਾਦ ਇਕੱਠੀ ਕੀਤੀ ਹੈ। ਵਿਜੀਲੈਂਸ ਬਿਊਰੋ ਮੁਕਤਸਰ ਦੇ ਡੀਐਸਪੀ ਕੁਲਵੰਤ ਸਿੰਘ ਨੇ ਕਿਹਾ ਕਿ ਬਠਿੰਡਾ ਦੇ ਵਿਜੀਲੈਂਸ ਬਿਊਰੋ ਪੁਲਿਸ ਸਟੇਸ਼ਨ ਦੇ ਵਿੱਚ ਬਰਖਾਸਤ ਮਹਿਲਾ ਕਾਂਸਟੇਬਲ ਅਮਨਦੀਪ ਕੌਰ ਦੇ ਵਿਰੁੱਧ ਭ੍ਰਿਸ਼ਟਾਚਾਰ ਰੋਕੂ ਕਾਨੂੰਨ ਦੀਆਂ ਸਖਤ ਧਾਰਾਵਾਂ ਦੇ ਤਹਿਤ ਕੇਸ ਦਰਜ ਕੀਤਾ ਗਿਆ। ਮਹਿਲਾ ਕਾਂਸਟੇਬਲ ਅਮਨਦੀਪ ਕੌਰ ਵਿਜੀਲੈਂਸ ਬਿਊਰੋ ਦੇ ਤਿੰਨ ਦਿਨਾਂ ਦੇ ਰਿਮਾਂਡ ਤੇ ਹੈ। ਪੰਜਾਬ ਪੁਲਿਸ ਤੋਂ ਬਾਅਦ ਹੁਣ ਵਿਜੀਲੈਂਸ ਵੀ ਅਮਨਦੀਪ ਕੌਰ ਵੱਡੀ ਚੁਣੌਤੀ ਬਣ ਗਈ ਹੈ ਤੇ ਇਸ ਵਿਚਾਲੇ ਖਬਰ ਇਹ ਆਈ ਹੈ ਕਿ ਰਾਤ ਨੂੰ ਸਿਹਤ ਵਿਗੜੀ, ਫਿਰ ਉਸ ਤੋਂ ਬਾਅਦ ਦੁਪਹਿਰ ਨੂੰ ਉਸ ਨੂੰ ਏਮਜ਼ ਹਸਪੀਟਲ ਪਹੁੰਚਾ ਦਿੱਤਾ ਗਿਆ। ਦਰਅਸਲ ਜਾਣਕਾਰੀ ਮਿਲੀ ਸੀ ਕਿ ਅਮਨਦੀਪ ਕੌਰ ਦੇ ਪੇਟ ਦੇ ਵਿੱਚ ਦਰਦ ਹੋਣ ਲੱਗ ਪਿਆ, ਜਿਸ ਕਰਕੇ ਉਸ ਨੂੰ ਹਸਪੀਟਲ ਸ਼ਿਫਟ ਕਰਨਾ ਪਿਆ ਤੇ ਹਸਪਤਾਲ ਦੇ ਵਿੱਚ ਉਸ ਦਾ ਇਲਾਜ ਨਹੀਂ ਹੋਇਆ, ਜਿਸ ਕਰਕੇ ਉਸ ਨੂੰ ਫਿਰ ਬਠਿੰਡਾ ਦੇ ਏਮਜ਼ ਹਸਪੀਟਲ ਰੈਫਰ ਕਰ ਦਿੱਤਾ ਗਿਆ। ਪੰਜਾਬ ਪੁਲਿਸ ਦੀ ਕਸਟਡੀ 'ਚ ਤਾਂ ਅਮਨਦੀਪ ਕੌਰ ਨੇ ਇੱਕ ਮਹੀਨਾ ਕੱਟ ਲਿਆ ਤੇ ਹੁਣ ਵਿਜੀਲੈਂਸ ਬਿਊਰੋ ਦੀ ਕਸਟਡੀ 'ਚ ਦੋ ਰਾਤਾਂ ਵੀ ਨਾ ਕੱਟ ਸਕੀ। ਦੋਸਤੋ, ਇੱਥੇ ਥੋੜਾ ਟੈਕਨੀਕਲ ਸਮਝਦੇ ਹਾਂ ਕਿ ਆਖਰ ਬਿਮਾਰੀ ਬਹਾਨਾ ਹੈ ਜਾਂ ਫਿਰ ਸੱਚੀ ਪੇਟ ਦਰਦ ਹੋਣ ਲੱਗਿਆ। ਪਹਿਲਾਂ ਤੁਹਾਨੂੰ ਸਮਝਣਾ ਪਏਗਾ ਕਿ ਅਮਨਦੀਪ ਕੌਰ ਨੂੰ ਵਿਜੀਲੈਂਸ ਨੇ ਆਮਦਨ ਤੋਂ ਵੱਧ ਜਾਇਦਾਦ ਬਣਾਉਣ ਦੇ ਮਾਮਲੇ 'ਚ ਗ੍ਰਿਫਤਾਰ ਕੀਤਾ, ਨਾ ਕਿ ਚਿੱਟਾ ਵੇਚਣ ਜਾਂ ਫਿਰ ਚਿੱਟਾ ਪੀਣ ਦੇ ਕੇਸ ਦੇ ਵਿੱਚ ਦਰਜ ਕੇਸ ਕੀਤਾ ਗਿਆ ਹੋਵੇ। ਜੇਕਰ ਚਿੱਟਾ ਵੇਚਣ ਦੇ ਇਲਜ਼ਾਮਾਂ 'ਚ ਕਾਬੂ ਕੀਤਾ ਹੁੰਦਾ ਤਾਂ ਅਮਨਦੀਪ ਕੌਰ ਕਈ ਬਹਾਨੇ ਬਣਾ ਲੈਂਦੀ ਕਿ ਮੈਂ ਨਹੀਂ ਵੇਚਦੀ ਚਿੱਟਾ, ਨਾ ਮੈਂ ਪੀਂਦੀ ਹਾਂ, ਮੇਰੇ ਨਾਲ ਚਲਾਕੀ ਖੇਡੀ ਗਈ, ਮੈਨੂੰ ਫਸਾਉਣ ਦੇ ਚੱਕਰਾਂ 'ਚ ਮੇਰੀ ਗੱਡੀ ਦੇ ਵਿੱਚ ਚਿੱਟਾ ਰੱਖਿਆ ਗਿਆ। ਹਾਲਾਂਕਿ ਅਮਨਦੀਪ ਕੌਰ ਸਾਫ਼ ਹੀ ਕਹਿ ਚੁੱਕੀ ਹੈ ਕਿ ਉਸ ਤੋਂ ਚਿੱਟਾ ਨਹੀਂ ਫੜਿਆ ਗਿਆ, ਉਸ ਦੀ ਗੱਡੀ ਦੇ ਵਿੱਚ ਰੱਖਿਆ ਗਿਆ। ਅਜਿਹੀਆਂ ਦਲੀਲਾਂ ਦਿੱਤੀਆਂ ਗਈਆਂ ਉਸ ਵੱਲੋਂ, ਪਰ ਇਸ ਝੂਠ ਨੂੰ ਸਾਬਤ ਕਰਨ ਦੇ ਲਈ ਪੰਜਾਬ ਪੁਲਿਸ ਦੇ ਕੋਲ ਕੋਈ ਵੀ ਸਬੂਤ ਨਹੀਂ ਸੀ, ਜਿਸ ਕਰਕੇ ਉਹ ਜ਼ਮਾਨਤ ਤੇ ਬਾਹਰ ਆ ਗਈ। ਹੁਣ ਵਿਜੀਲੈਂਸ ਦਾ ਕੇਸ ਪਿਆ ਹੋਇਆ ਆਮਦਨ ਤੋਂ ਵੱਧ ਜਾਇਦਾਦ ਬਣਾਉਣ ਦਾ। ਇਸ ਦੇ ਵਿੱਚ ਬਹੁਤੀ ਸਬੂਤ ਵਿਜੀਲੈਂਸ ਤੋਂ ਪੂਰੇ ਨੇ, ਜਿਵੇਂ ਕਿ ਦੋ ਥਾਰਾਂ, ਬੁਲੇਟ, ਮੋਟਰਸਾਈਕਲ, ਕਰੋੜਾਂ ਦੀਆਂ ਕੋਠੀਆਂ, ਰੋਲੈਕਸ ਘੜੀਆਂ, ਹੋਰ ਵੀ ਕਈ ਮਹਿੰਗੀਆਂ ਕਾਰਾਂ, ਫੋਨ, ਬੈਂਕ ਖਾਤਿਆਂ 'ਚ ਜਮ੍ਹਾਂ ਲੱਖਾਂ ਰੁਪਏ। ਇਹ ਸਾਰੇ ਸਬੂਤ ਵਿਜੀਲੈਂਸ ਦੇ ਕੋਲ ਹੈ, ਜਿਸ ਤੇ ਵਿਜੀਲੈਂਸ ਨੇ ਅਮਨਦੀਪ ਕੌਰ ਨੂੰ ਸਵਾਲ ਕਰਨੇ ਸੀ ਕਿ ਪੰਜਾਬ ਪੁਲਿਸ ਦੇ ਮੁਲਾਜ਼ਮ ਦੀ ਤਨਖਾਹ ਤਾਂ ਪੰਜਾਹ ਸੱਠ ਹਜ਼ਾਰ ਹੋਣ ਦੇ ਬਾਵਜੂਦ ਐਡੀ ਵੱਡੀ ਜਾਇਦਾਦ ਕਿਵੇਂ ਬਣ ਗਈ।
ਆਮਦਨ ਦਾ ਕੋਈ ਹੋਰ ਸੋਰਸ ਵੀ ਨਹੀਂ ਹੈ, ਕੋਈ ਫੈਕਟਰੀ ਨਹੀਂ ਚੱਲਦੀ, ਕੋਈ ਦੁਕਾਨ ਨਹੀਂ ਹੈ, ਕੋਈ ਵਪਾਰ ਵੀ ਨਹੀਂ ਹੈ, ਪਰ ਫਿਰ ਵੀ ਕਰੋੜਾਂ ਦੀ ਜਾਇਦਾਦ ਕਿਵੇਂ ਬਣਾ ਲਈ? ਇਹਨਾਂ ਸਵਾਲਾਂ ਦੇ ਅਮਨਦੀਪ ਕੌਰ ਕੀ ਜਵਾਬ ਦੇਗੀ ਕਿ ਕਰੋੜਾਂ ਦੀ ਜਾਇਦਾਦ ਕਿਵੇਂ ਬਣਾਈ? ਵਿਜੀਲੈਂਸ ਸਾਹਮਣੇ ਅਮਨਦੀਪ ਕੌਰ ਨੂੰ ਸਾਰੇ ਆਮਦਨ ਦੇ ਸਰੋਤ ਸਾਂਝੇ ਕਰਨੇ ਪੈਣਗੇ ਕਿ ਕਰੋੜਾਂ ਦੀ ਕੋਠੀਆਂ, ਮਹਿੰਗੀਆਂ ਗੱਡੀਆਂ, ਕਾਰਾਂ, ਮਹਿੰਗੀਆਂ ਘੜੀਆਂ ਕਿੱਥੋਂ ਆਈਆਂ। ਜੇਕਰ ਨਹੀਂ ਦੱਸਦੀ ਤਾਂ ਅਮਨਦੀਪ ਕੌਰ ਕਸੂਤੀ ਫਸੇਗੀ। ਇਹਨਾਂ ਸਾਰੇ ਸਵਾਲਾਂ ਤੋਂ ਬਚਣ ਦੇ ਲਈ ਸ਼ਾਇਦ ਹੋ ਸਕਦਾ ਹੈ ਕਿ ਬਿਮਾਰੀ ਦਾ ਬਹਾਨਾ ਬਣਾਇਆ ਗਿਆ ਹੋਵੇ, ਕਿਉਂਕਿ ਆਮਦਨ ਤੋਂ ਵੱਧ ਜਾਇਦਾਦ ਬਣਾਉਣ ਵਾਲੇ ਜਿੰਨੇ ਵੀ ਹੁਣ ਤੱਕ ਵੱਖ-ਵੱਖ ਮਾਮਲੇ ਸਾਹਮਣੇ ਆਏ ਹੈ, ਜਿਸ ਦੇ ਵਿੱਚ ਪੰਜਾਬ ਦੇ ਕਈ ਸਿਆਸੀ ਲੀਡਰ ਵੀ ਸ਼ਾਮਲ ਹੈ, ਉਹਨਾਂ ਸਾਰੇ ਕੇਸਾਂ ਦੇ ਵਿੱਚ ਇੱਕੋ ਸੇਮ ਗੱਲ ਇਹ ਹੁੰਦੀ ਹੈ ਕਿ ਜਦੋਂ ਵਿਜੀਲੈਂਸ ਰਿਮਾਂਡ ਲੈ ਲੈਂਦੀ ਹੈ ਤਾਂ ਮੁਲਜ਼ਮ ਉਹ ਬਿਮਾਰੀ ਦਾ ਬਹਾਨਾ ਬਣਾ ਕੇ ਹਸਪੀਟਲ ਦਾਖਲ ਹੋ ਜਾਂਦਾ ਹੈ। ਜਦੋਂ ਮੁਲਜ਼ਮ ਹਸਪੀਟਲ ਦੇ ਵਿੱਚ ਹੁੰਦਾ ਤਾਂ ਉਸ ਤੋਂ ਪੁੱਛਗਿੱਛ ਨਹੀਂ ਕੀਤੀ ਜਾ ਸਕਦੀ। ਅਜਿਹੇ ਦੇ ਵਿੱਚ ਹੁਣ ਇਸੇ ਤਰ੍ਹਾਂ ਅਮਨਦੀਪ ਕੌਰ ਦਾ ਵੀ ਕੁਝ ਕੇਸ ਅਜਿਹਾ ਦੇਖਣ ਨੂੰ ਮਿਲ ਰਿਹਾ। ਜਦੋਂ ਵਿਜੀਲੈਂਸ ਨੇ ਰਿਮਾਂਡ ਹਾਸਲ ਕੀਤਾ, ਸਵਾਲ ਜਵਾਬ ਕਰਨੇ ਸੀ, ਤਾਂ ਹੁਣ ਅਮਨਦੀਪ ਕੌਰ ਨੇ ਬਿਮਾਰੀ ਦਾ ਬਹਾਨਾ ਬਣਾ ਲਿਆ ਜਾਂ ਫਿਰ ਸ਼ਾਇਦ ਉਸ ਨੂੰ ਸੱਚੀ ਪੇਟ ਦਰਦ ਹੋਣ ਲੱਗਿਆ, ਇਹ ਡਾਕਟਰ ਹੀ ਜਾਣਦੇ ਆ।
ਡਿਊਰਿੰਗ ਸਾਡੇ ਕੋਲੇ ਰਿਮਾਂਡ ਤੇ ਉਨੱਤੀ ਤੱਕ ਸੀਗੀ।
ਹਾਂਜੀ।
ਇਹਦੇ ਪਥਰੀ ਦਾ ਜਿਹੜੀ ਚਾਰ ਐਮ ਐਮ ਦੀ ਸੀਗੀ, ਉਹਦੇ 'ਚ ਕਿਤੇ ਪੇਨ ਹੋਇਆ, ਉਹਦੇ ਕਾਰਨ ਅਸੀਂ ਇਹਨੂੰ ਐਡਮਿਟ ਕਰਵਾਇਆ ਸੀਗਾ ਕੱਲ੍ਹ। ਅੱਜ ਸਾਡੀ ਕਿਉਂਕਿ ਰਿਮਾਂਡ ਪੀਰੀਅਡ ਜਿਹੜਾ ਸੀਗਾ ਦੋ ਦਿਨ ਤੱਕ ਦਾ ਸੀ, ਪਰ ਅਸੀਂ ਇਹਦੇ 'ਚ ਪੁੱਛਗਿੱਛ ਕਰ ਨਹੀਂ ਸਕਦੇ ਕਿਉਂਕਿ ਰਿਮਾਂਡ ਪੀਰੀਅਡ ਦਾ ਸਾਡਾ ਜਿਹੜਾ ਟਾਈਮ ਹੈਗਾ ਉਹ ਅਸੀਂ ਸੇਵ ਕਰਨ ਵਾਸਤੇ ਇਹਨੂੰ ਅੱਜ ਹੀ ਪੇਸ਼ ਕਰਕੇ, ਕਿਉਂਕਿ ਇਹਦਾ ਡਾਕੂਮੈਂਟ ਮੈਡੀਕਲ ਟਰੀਟਮੈਂਟ ਫਸਟ ਹੈ, ਇਨਵੈਸਟੀਗੇਸ਼ਨ ਅਸੀਂ ਇਸ ਕਰਕੇ ਬਾਅਦ ਦੇ ਵਿੱਚ ਇਹਦੀ ਕਰਾਂਗੇ ਜੋ ਵੀ, ਕਿਉਂਕਿ ਸਾਡੇ ਕੋਲ ਅਧਿਕਾਰ ਨੇ ਜੋ ਇਨਵੈਸਟੀਗੇਸ਼ਨ ਕਰਨੀ ਹੈ, ਅਸੀਂ ਉਹ ਜਦੋਂ ਫਿਜ਼ੀਕਲੀ ਫਿੱਟ ਹੋ ਜਾਂਦੇ ਆ ਇਹ ਉਦੋਂ ਕਰਵਾਵਾਂਗੇ।
ਹਾਂਜੀ, ਠੀਕ ਹੈ ਜੀ। ਸਰ, ਇਲਾਜ ਲਈ ਕਿੱਥੇ ਭੇਜਿਆ ਗਿਆ ਜੀ ਇਹਨੂੰ?
ਇਹਨਾਂ ਨੂੰ ਏਮਜ਼ ਰੈਫਰ ਕੀਤਾ ਹੈਗਾ ਕਿਉਂਕਿ ਪਥਰੀ ਦਾ ਪੇਨ ਕੱਲ੍ਹ ਪਹਿਲਾਂ ਉਹਨਾਂ ਦਾ ਨਾਰਮਲ ਸੀਗਾ ਅਤੇ ਉਹ ਇਸ ਕਰਕੇ ਡਿਊਰਿੰਗ ਅਸੀਂ ਇਹਨੂੰ ਮਾਨਯੋਗ ਕੋਰਟ ਡਾਕਟਰਸ ਵੱਲੋਂ।
ਹਾਂਜੀ। ਇਹ ਡਾਕਟਰਸ ਵੱਲੋਂ ਰਿਕਮੈਂਡ ਕੀਤਾ ਗਿਆ ਜੀ? ਅੱਛਾ ਵੀ।
ਹੁਣ ਇਹਨੂੰ ਅਸੀਂ ਏਮਜ਼ ਲੈ ਕੇ ਚੱਲੇ ਹਾਂ ਜੀ।
ਅੱਛਾ, ਕਿੰਨੇ ਐਮ ਐਮ ਦੀ ਪੱਥਰੀ ਵਗੈਰਾ ਹੈ?
ਚਾਰ ਐਮ ਐਮ ਦੀ ਪਥਰੀ ਦਾ ਇਹਦਾ ਟ੍ਰੀਟਮੈਂਟ ਹੈ, ਕਿਉਂਕਿ ਕੱਲ੍ਹ ਸਾਨੂੰ ਇਹ ਸੀਗਾ ਵੀ ਪਹਿਲਾਂ ਮੈਡੀਕਲ ਚੈੱਕਅਪ ਕਰਵਾਉਣਾ ਜ਼ਰੂਰੀ ਹੈ।
ਠੀਕ ਹੈ।
ਸਰ, ਕੱਲ੍ਹ ਤੁਹਾਡੀ ਟੀਮ ਘਰ ਵੀ ਗਈ ਸੀ ਇਹਨਾਂ ਦੇ ਅਸੈਸਮੈਂਟ ਕਰਨ,
Thank you.
ਕੋਈ ਕੋਈ ਦੁਬਾਰਾ ਨਿਕਲਿਆ ਸਰ?
ਕੀ ਨਿਕਲ ਕੇ ਸਾਹਮਣੇ ਆਇਆ ਜੀ?
ਘਰ ਦੇ ਵਿੱਚ ਜੋ ਚੀਜ਼ਾਂ ਸੀਗੀਆਂ ਅਸੀਂ ਉਹਦੀ ਸਾਡੀ ਟੀਮ, ਅਸੀਂ ਟੈਕਨੀਕਲ ਟੀਮ ਲਵਾਈ ਹੈ, ਉਹਨਾਂ ਦੀ ਰਿਪੋਰਟ ਆਊਗੀ ਹਲੇ, ਉਹ ਤੋਂ ਬਾਅਦ ਹੀ ਅਸੀਂ ਕੁਛ ਸਾਰਾ ਕਲੀਅਰ ਕਰਾਂਗੇ।
ਸਰ, ਕਲੀਅਰ ਕਰ ਦਿਓ, ਜੋ ਛੁੱਟੀ ਮਿਲਣ ਤੋਂ ਬਾਅਦ ਉਸ ਤੋਂ ਬਾਅਦ ਫਿਰ ਰਿਮਾਂਡ ਸ਼ੁਰੂ ਹੋਏਗਾ, ਇਸ ਤੋਂ ਬਾਅਦ ਕਿੰਨੇ ਦਿਨ ਬਾਅਦ?
ਜਦੋਂ ਇਨਵੈਸਟੀਗੇਸ਼ਨ ਸਾਡੀ ਚੱਲਦੀ ਹੈ ਕਿ ਕਿੰਨੀ ਦੇਰ ਤੱਕ ਮਤਲਬ ਹੈਗਾ ਇਹ ਐਡਮਿਟ ਰਹਿੰਦੀ ਹੈ, ਇਹ ਤੋਂ ਬਾਅਦ ਹੀ ਅਸੀਂ ਕਲੀਅਰ ਕਰਾਂਗੇ।
ਇਹ ਡਾਕਟਰਾਂ ਦੀ ਰਿਕਮੈਂਡੇਸ਼ਨ ਦੇ ਵਿੱਚ ਫਿੱਟ ਹੈ ਜਾਂ ਅਨਫਿੱਟ ਹੈ ਜੀ?
ਹਾਂ, ਡਾਕਟਰਾਂ ਦੇ ਡਿਊਰਿੰਗ ਡਿਊਰਿੰਗ ਇਨਵੈਸਟੀਗੇਸ਼ਨ ਜੋ ਵੀ ਹੋਊਗਾ ਅੱਗੇ ਅਸੀਂ
ਠੀਕ।
ਸਰ, ਹਾਲਾਤ ਕਿਸ ਤਰ੍ਹਾਂ ਦੇ ਅਮਨ ਦੇ ਵੈਸੇ?
ਕਰਾਂਗੇ। ਨਾਰਮਲੀ ਹੈ, ਕੋਈ ਇੰਨਾ ਮਤਲਬ ਸਾਡਾ ਫਸਟ ਆਫ ਆਲ ਜੋ ਐਜ਼ ਅ ਹਿਊਮੈਨਿਟੇਰੀਅਨ ਗਰਾਊਂਡ 'ਤੇ, ਮੈਡੀਕਲ ਗਰਾਊਂਡ ਦੇ ਉੱਤੇ ਇਹਦੇ ਇਹਦੇ ਮੈਂਟਲ ਪ੍ਰੈਸ਼ਰ ਨਹੀਂ ਬਿਲਡ ਕਰਨਾ।
ਜੀ ਵੀਰੋ, ਇਹ ਸੀ ਜੀ ਅੱਜ ਦੀ ਵੀਡੀਓ। ਪੰਜਾਬ ਪੁਲਿਸ, ਬਠਿੰਡਾ ਪੁਲਿਸ ਦੀ ਕਾਰਵਾਈ ਤੇ ਉਹਨਾਂ ਤੇ ਸਭ ਬਹੁਤ ਵੱਡਾ ਸਵਾਲੀਆ ਨਿਸ਼ਾਨ ਆ ਚੁੱਕਿਆ। ਵਿਜੀਲੈਂਸ ਦੇ ਕੋਲ ਕੇਸ ਗਿਆ ਤੇ ਉਹਨਾਂ ਨੇ ਜਿਹੜਾ ਰਿਮਾਂਡ ਲਿਆ ਸੀ ਉਹ ਵੀ ਖਤਮ ਕਰ ਦਿੱਤਾ ਗਿਆ। ਤੁਸੀਂ ਅੰਦਾਜ਼ਾ ਲਾਓ ਕਿ ਅਮਨਦੀਪ ਕੌਰ ਦੀ ਜਗ੍ਹਾ ਤੇ ਅਗਰ ਕੋਈ ਆਮ ਕੈਦੀ ਹੁੰਦਾ, ਕੋਈ ਆਮ ਕੋਈ ਵੀ ਬੰਦਾ ਹੁੰਦਾ ਜਿਹਨੇ ਕੋਈ ਗੁਨਾਹ ਕੀਤਾ ਸੀ, ਉਹਦੇ ਪੇਟ ਦਰਦ ਨੂੰ ਕਿ ਐਡਾ ਵੱਡਾ ਬਣਾ ਕੇ ਉਹਨੂੰ ਸਰਕਾਰੀ ਹਸਪੀਟਲ ਤੱਕ ਹੀ ਸਿਰਫ ਮਹਿਦੂਦ ਕੀਤਾ ਜਾਂਦਾ, ਨਾ ਕਿ ਉਹਨੂੰ ਏਮਸ ਹਸਪੀਟਲ ਤੱਕ ਰੈਫਰ ਕੀਤਾ ਜਾਂਦਾ। ਤੁਸੀਂ ਅੰਦਾਜ਼ਾ ਲਾਓ, ਅਮਨਦੀਪ ਕੌਰ ਹੁਣ ਏਸੀ ਵਾਲੇ ਕਮਰੇ 'ਚ ਬਹਿ ਕੇ ਆਪਣਾ ਇਲਾਜ ਕਰਵਾ ਰਹੀ ਹੈ ਤੇ ਬਠਿੰਡਾ ਦੀ ਜਿਹੜੇ ਬਠਿੰਡਾ ਦੇ ਜਿਹੜੇ ਡਾਕਟਰ ਸੀ, ਉਹ ਵੀ ਇੱਕ ਵਾਰੀ ਹੈਰਾਨ ਰਹਿ ਗਏ ਨੇ ਕਿ ਪੇਟ ਦਰਦ ਦੀ, ਸਿਰਫ ਪੇਟ ਦਰਦ ਦੀ ਸ਼ਿਕਾਇਤ ਸੀ ਤੇ ਉਸ ਤੋਂ ਉਹ ਤੁਸੀਂ ਡਾਕਟਰਾਂ ਨੇ ਰੈਫਰ ਕੀਤਾ ਹੈ ਏਮਸ ਹਸਪੀਟਲ 'ਚ। ਕਿ ਇਹਦੇ ਅੰਦਰ ਕੀ ਸਾਜ਼ਿਸ਼ ਕੀਤੀ ਜਾ ਰਹੀ ਹੈ, ਸਿਆਸਤ ਕੀਤੀ ਜਾ ਰਹੀ ਹੈ, ਕੀ ਕੀ ਕੀਤਾ ਜਾ ਰਿਹਾ ਹੈ? ਤਿੰਨ ਦਿਨ ਦਾ ਜਿਹੜਾ ਉਹਦਾ ਰਿਮਾਂਡ ਸੀ, ਆਮਦਨ ਤੋਂ ਜ਼- ਜਾਇਦਾਦਾਂ ਜਿਹੜੀਆਂ ਆਮਦਨ ਤੋਂ ਜ਼ਾਇਦ ਜਿਹੜੀਆਂ ਉਹਦੀਆਂ ਜਾਇਦਾਦਾਂ ਸੀ, ਬਠਿੰਡਾ ਦੇ ਅੰਦਰ ਉਹਦੀ ਜਿਹੜੀ ਕੋਠੀ ਸੀ, ਉਸ ਤੋਂ ਇਲਾਵਾ ਉਹਦੇ ਕੋਲ ਜਿਹੜੀਆਂ ਥਾਰ ਗੱਡੀਆਂ, ਉਸ ਤੋਂ ਇਲਾਵਾ ਆਈਫੋਨਸ, ਜਿੰਨੇ ਵੀ ਪੈਸੇ ਉਹਨੇ ਬਣਾਏ ਨੇ, ਇਹ ਕੇਸ ਉਹਦੇ ਤੇ ਚੱਲ ਰਿਹਾ ਸੀ। ਹੁਣ ਸਮਝ ਨਹੀਂ ਆ ਰਹੀ ਕਿ ਤਿੰਨ ਦਿਨ ਦਾ ਜਿਹੜਾ ਰਿਮਾਂਡ ਸੀ, ਉਹ ਵੀ ਖਤਮ ਕਰ ਦਿੱਤਾ ਗਿਆ ਤੇ ਇਸ ਟਾਈਮ ਤੇ ਅਮਨਦੀਪ ਕੌਰ ਜਿਹੜੀ ਏ, ਉਹ ਆਰਾਮ ਦੇ ਨਾਲ ਏਮਸ ਹਸਪੀਟਲ 'ਚ ਏਸੀ ਵਾਲੇ ਕਮਰਿਆਂ 'ਚ ਬਹਿ ਕੇ ਆਪਣਾ ਇਲਾਜ ਕਰਵਾ ਰਹੀ ਏ। ਇਹ ਸੀ ਜੀ ਅੱਜ ਦੀ ਵੀਡੀਓ। ਤੁਸੀਂ ਇਸ ਵੀਡੀਓ ਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ, ਜ਼ਰੂਰ ਕਮੈਂਟਸ ਕਰਕੇ ਦੱਸਣਾ। ਬਹੁਤ ਸ਼ੁਕਰੀਆ।